ਸਾਬਕਾ ਵਿਧਾਇਕ ਅੰਗਦ ਸੈਣੀ ਦੀ ਗੱਡੀ ਦਾ ਜੋ ਜ਼ਬਰਦਸਤ ਇੱਕ ਐਕਸੀਡੈਂਟ ਹੋਇਆ ਆ ਤੇ ਉਸ ਦੀਆਂ ਜਿਹੜੀਆਂ ਮੌਕੇ ਦੀਆਂ ਤਸਵੀਰਾਂ ਜਿਹੜੀਆਂ Nawanshahr Doaba YouTube channel ਤੇ ਸੂਤਰਾਂ ਰਾਹੀਂ ਪਹੁੰਚ ਚੁੱਕੀਆਂ ਨੇ। ਤੇ ਜੋ ਸਾਨੂੰ ਇਹ ਸੂਚਨਾ ਸੂਤਰਾਂ ਰਾਹੀਂ ਮਿਲੀ ਹੈਗੀ ਆ, ਉਹਨਾਂ ਦੇ ਮੁਤਾਬਕ ਜਿਹੜੀ ਆ ਕਿ ਇਹ ਜਿਹੜਾ ਹਾਦਸਾ ਹੈਗਾ ਉਹ ਕਾਠਗੜ੍ਹ ਨੇੜੇ ਟੋਸਾਂ ਦੇ ਕੋਲ ਹੀ ਹੋਇਆ ਔਰ ਜੋ ਸਾਬਕਾ ਵਿਧਾਇਕ ਅੰਗਦ ਸੈਣੀ ਸਨ, ਇਹ ਨਵਾਂ ਸ਼ਹਿਰ ਤੋਂ ਜਿਹੜਾ ਚੰਡੀਗੜ੍ਹ ਜਾ ਰਹੇ ਸਨ। ਔਰ ਇਹ ਵੀ ਸੂਚਨਾ ਮਿਲੀ ਆ ਕਿ ਇੱਕ ਐਂਬੂਲੈਂਸ ਖੜ੍ਹੀ ਸੀ, ਜਿਸ ਦੇ ਵਿੱਚ ਜਾ ਕੇ ਇਹਨਾਂ ਦੀ ਫੋਰਚੂਨ ਜਿਹੜੀ ਗੱਡੀ ਆ, ਐਕਸ ਐਮਐਲਏ ਸ਼੍ਰੀ ਅੰਗਦ ਸੈਣੀ ਦੀ ਇਹ ਗੱਡੀ ਜਿਹੜੀ ਆ ਕਿ ਉਹ ਐਂਬੂਲੈਂਸ ਦੇ ਵਿੱਚ ਜਾ ਕੇ ਵੱਜੀ। ਔਰ ਜੋ ਮੌਕੇ ਤੇ ਦੱਸਿਆ ਜਾ ਰਿਹਾ ਆ ਜਾਂ ਸੂਚਨਾ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਮਿਲੀ ਆ ਕਿ ਗੱਡੀ ਦੀ ਰਫ਼ਤਾਰ ਇੰਨੀ ਜ਼ਿਆਦਾ ਤੇਜ਼ ਸੀ ਕਿ ਉਹ ਗੱਡੀ ਜਦੋਂ ਟਕਰਾਈ ਹੈਗੀ ਆ ਤੇ ਉਹ ਗੱਡੀ ਬੁਰੀ ਤਰ੍ਹਾਂ ਜਿਹੜੀ ਆ ਨੁਕਸਾਨੀ ਗਈ। ਔਰ ਇਹ ਵੀ ਸੂਚਨਾ ਮਿਲੀ ਆ ਕਿ ਗੱਡੀ ਦੇ ਏਅਰ ਬੈਗ ਜਿਹੜੇ ਆ ਉਹ ਖੁੱਲ੍ਹ ਗਏ ਸੀਗੇ, ਜਿਸ ਕਰਕੇ ਜਿਹੜਾ ਕਿ ਕਾਫੀ ਜਿਹੜਾ ਹੈ ਨੁਕਸਾਨ ਹੋਣ ਤੋਂ ਜਿਹੜਾ ਕਿ ਉਹ ਵੀ ਜਿਹਨੂੰ ਕਹਿ ਸਕਦੇ ਹਾਂ ਕਿ ਬਚ ਗਿਆ ਹੈਗਾ ਆ। ਔਰ ਇਹ ਵੀ ਪਤਾ ਲੱਗਾ ਆ ਕਿ ਜੋ ਹੁਣ ਤਾਜ਼ਾ ਰਿਪੋਰਟ ਸਾਨੂੰ ਤਾਜ਼ਾ ਖਬਰ ਆਈ ਆ ਕਿ ਸ਼੍ਰੀ ਅੰਗਦ ਸੈਣੀ ਜਿਹੜੇ ਹੈਗੇ ਆ, ਉਹਨਾਂ ਦੇ ਜਿਹੜੀਆਂ ਹੈਗੀਆਂ ਕੁਝ ਸੱਟਾਂ ਜ਼ਰੂਰ ਲੱਗੀਆਂ ਨੇ, ਪਰ ਉਹਨਾਂ ਦੀ ਜਿਹੜੀ ਹਾਲਤ ਆ ਉਹ ਖਤਰੇ ਤੋਂ ਬਾਹਰ ਹੈਗੀ ਆ। ਤੇ ਹੋਰ ਜਿਸ ਤਰ੍ਹਾਂ ਵੀ ਸਾਡੇ ਕੋਲ Nawanshahr Doaba YouTube channel ਤੇ ਜਿੱਦਾਂ ਜਿੱਦਾਂ ਸਾਡੇ ਕੋਲ ਖਬਰ ਆਉਂਦੀ ਰਹੇਗੀ, ਜਿੱਦਾਂ ਜਿੱਦਾਂ ਸੂਚਨਾ ਆਉਂਦੀ ਰਹੇਗੀ, ਉਹ ਤੁਹਾਡੇ ਕੋਲ ਜਿਹੜੀ ਆ Nawanshahr Doaba ਦੇ ਦਰਸ਼ਕਾਂ ਦੇ ਨਾਲ ਅਸੀਂ ਜਿਹੜੀ ਆ ਜ਼ਰੂਰ ਪਹੁੰਚਾਉਂਦੇ ਰਹਾਂਗੇ। ਫਿਲਹਾਲ ਜਿਹੜੀ ਹੈਗੀ ਆ ਕੋਈ ਵੀ ਜਿਹੜਾ ਹੈ ਉਹ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈਗਾ। ਹਾਂ, ਜੋ ਸੂਚਨਾ ਮਿਲੀ ਆ ਕਿ ਅੰਗਦ ਸਾਹਿਬ ਜੋ ਨੇ, ਸਾਬਕਾ ਵਿਧਾਇਕ ਅੰਗਦ ਸੈਣੀ ਜੋ ਨਵਾਂ ਸ਼ਹਿਰ ਨੇ, ਉਹਨਾਂ ਦੇ ਜਿਹੜੀਆਂ ਆ ਕਿ ਕੁਝ ਸੱਟਾਂ ਜ਼ਰੂਰ ਲੱਗੀਆਂ ਨੇ ਔਰ ਸੂਚਨਾ ਮੁਤਾਬਕ ਉਹਨਾਂ ਨੂੰ ਜਿਹੜਾ ਉਹ ਹਸਪੀਟਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈਗਾ। ਤੇ ਜਿਸ ਤਰ੍ਹਾਂ ਵੀ Nawanshahr Doaba YouTube channel ਕੋਲ ਹੋਰ ਸਾਡੇ ਕੋਲ ਇਹ ਜਿਸ ਤਰ੍ਹਾਂ ਵੀ ਕੋਈ ਜਾਣਕਾਰੀ ਪਹੁੰਚੇਗੀ ਜਾਂ ਕੋਈ ਸਾਡਾ ਸੂਤਰ ਜਾਂ ਸਾਡਾ ਆਪਣਾ ਮਿੱਤਰ ਪੱਤਰਕਾਰ ਜਦ ਉਹਨਾਂ ਦੇ ਕੋਲ ਪਹੁੰਚੇਗਾ, ਉਹਨਾਂ ਨਾਲ ਗੱਲਬਾਤ ਕਰੇਗਾ ਜਾਂ ਹਸਪਤਾਲ ਦੀਆਂ ਗੱਲ ਕੋਈ ਸੂਚਨਾ ਹੋਏਗੀ, ਉਹ ਤੁਹਾਡੇ ਨਾਲ ਜਿਹੜੀ ਹੈਗੀ ਆ ਇਹ ਤੁਰੰਤ ਜਿਹੜੀ ਹੈਗੀ ਆ ਅਸੀਂ ਜਿਹੜੀ ਉਹ ਸਾਂਝੀ ਕਰਾਂਗੇ। ਫਿਲਹਾਲ ਮਾਲਕ ਦਾ ਸ਼ੁਕਰ ਆ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਿਹੜੀ ਗੱਡੀ ਹੈਗੀ ਆ, ਗੱਡੀ ਜਿਹੜੀ ਆ ਉਹ ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖ ਰਹੇ ਹੋ, ਗੱਡੀ ਜਿਹੜੀ ਆ ਉਹ ਬੁਰੀ ਤਰ੍ਹਾਂ ਜਿਹੜੀ ਆ ਨੁਕਸਾਨੀ ਗਈ ਹੈਗੀ ਆ। ਔਰ ਸਾਡੀ ਕੋਸ਼ਿਸ਼ ਆ ਕਿ Nawanshahr Doaba YouTube channel ਦੇ ਉੱਪਰ ਇਹ ਐਮਐਲਏ ਸਾਹਿਬ ਦੇ ਚਾਹਣ ਵਾਲਿਆਂ ਤੱਕ ਹਰ ਤਰ੍ਹਾਂ ਦੀ ਜੋ ਵੀ ਖਬਰ ਆ, ਜੋ ਵੀ ਸੂਚਨਾ ਹੈਗੀ ਆ, ਉਹਨਾਂ ਤੱਕ ਅਸੀਂ ਜ਼ਰੂਰ ਪਹੁੰਚਾਉਂਦੇ ਰਹੀਏ ਔਰ ਸਾਡੀ ਕੋਸ਼ਿਸ਼ ਹਮੇਸ਼ਾ ਰਹਿੰਦੀ ਹੈਗੀ ਆ ਕਿ ਸਹੀ ਕਰੈਕਟ ਸੂਚਨਾ ਜੋ ਹੈ ਉਹਨੂੰ ਪਹੁੰਚਾਈਏ। ਪਰ ਸਾਡੇ ਕੋਲ ਜੋ ਵੀ ਸੂਚਨਾ ਹੁੰਦੀ ਆ, ਉਹ ਜਾਂ ਤਾਂ ਮੌਕੇ ਦੇ ਉੱਪਰ ਜੋ ਲੋਕ ਖੜ੍ਹੇ ਹੁੰਦੇ ਉਹਨਾਂ ਰਾਹੀਂ ਆਉਂਦੀ ਆ, ਜਾਂ ਸਾਡੇ ਜਿਹੜੇ ਸੂਤਰ ਹੈਗੇ ਆ ਉਹਨਾਂ ਰਾਹੀਂ ਸਾਨੂੰ ਇਹ ਖਬਰ ਦਿੱਤੀ ਜਾਂਦੀ ਆ। ਜਿਸ ਤਰ੍ਹਾਂ ਹੀ ਹੋਰ ਜਾਣਕਾਰੀ ਆਏਗੀ, ਤੁਹਾਡੇ ਨਾਲ ਅਸੀਂ ਉਹ ਜ਼ਰੂਰ ਸਾਂਝੀ ਕਰਾਂਗੇ। ਫਿਲਹਾਲ ਜਿਹੜੀਆਂ ਮੌਕੇ ਦੇ ਉੱਪਰ ਜਿਹੜੀਆਂ ਤਸਵੀਰਾਂ ਆ, ਉਹ ਤੁਹਾਡੇ ਸਾਹਮਣੇ ਜਿਹੜੀਆਂ ਸਾਡੇ ਕੋਲ ਜੋ ਆਈਆਂ ਨੇ, ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ। Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਹੀਏ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ।
ਨਵਾਂ ਸ਼ਹਿਰ ਦੁਆਬਾ YouTube channel, ਸੰਪਰਕ 9876379499।